ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਮੂਲ ਮੰਤਰ ਜਪਣ ਦਾ ਇੱਕ ਸੌਖਾ ਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਤਾਂ ਸੰਗਤ ਜੀ, ਨਾਮ ਜਪਣ ਨਾਲ ਸੁੱਖ ਸ਼ਾਂਤੀ ਵੀ ਮਿਲਦੀ ਹੈ ਅਤੇ ਈਰਖਾ ਵੀ ਘਟਦੀ ਹੈ। ਕਹਿਣ ਦਾ ਭਾਵ ਕਿ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਂਦੀਆਂ ਹਨ, ਹਰ ਇੱਕ ਚੀਜ਼ ਦਾ ਸੁਧਾਰ ਹੋ ਜਾਂਦਾ ਹੈ। ਤਾਂ ਨਾਮ ਜਪਣ ਨਾਲ ਇੱਕੀ ਕੂਹਾਂ ਵੀ ਤਰ ਜਾਂਦੀਆਂ ਹਨ। ਤਾਂ ਮੂਲ ਮੰਤਰ ਜਪਣ ਦਾ ਸੌਖਾ ਜਿਹਾ ਢੰਗ ਹੈ ਕਿ ਪਹਿਲਾਂ ਆਪਾਂ ਸ਼ੁਰੂਆਤ ਚਾਰ ਮਾਲਾ ਤੋਂ ਕਰਨੀ ਹੈ, ਫਿਰ ਆਪਾਂ ਅੱਠ ਕਰਨੀਆਂ ਹਨ, ਤੇ ਫਿਰ ਆਪਾਂ ਬਾਰਾਂ ਤੇ ਪਹੁੰਚ ਜਾਣਾ। ਇਸੇ ਤਰੀਕੇ ਨਾਲ ਹੌਲੀ ਹੌਲੀ ਵਧਾਉਂਦੇ ਹੀ ਜਾਓ। ਤਾਂ ਇਸ ਤਰੀਕੇ ਕਰਨ ਨਾਲ ਆਪਣਾ ਥੋੜ੍ਹਾ ਅਭਿਆਸ ਹੋ ਜਾਂਦਾ ਹੈ, ਤਾਂ ਫਿਰ ਆਪਾਂ ਨੂੰ ਬਿਲਕੁਲ ਵੀ ਪਰੇਸ਼ਾਨੀ ਨਹੀਂ ਹੁੰਦੀ। ਤਾਂ ਜਦੋਂ ਕਿਤੇ ਆਪਾਂ ਘਰ ਵਿੱਚ ਵਿਹਲੇ ਹੁੰਦੇ ਹਾਂ, ਤਾਂ ਆਪਾਂ ਨੂੰ ਮਾਲਾ ਦਾ ਜਾਪ ਕਰਨਾ ਚਾਹੀਦਾ ਹੈ। ਭਾਵ ਕਿ ਦਸਾਂ ਮਿੰਟਾਂ ਦੇ ਵਿੱਚ ਇੱਕ ਮਾਲਾ ਆਪਣੀ ਹੋ ਜਾਂਦੀ ਹੈ। ਤਾਂ ਜੇਕਰ ਸੰਗਤ ਜੀ ਆਪਾਂ ਇਹਨੂੰ ਬਹੁਤ ਵੱਡਾ ਕੰਮ ਸਮਝਦੇ ਹਾਂ, ਤਾਂ ਫਿਰ ਆਪਣੇ ਕੋਲੋਂ ਨਹੀਂ ਹੋਣਾ। ਜੇਕਰ ਆਪਾਂ ਇੱਕ ਜਾਂ ਦੋ ਜਾਂ ਚਾਰ ਮਾਲਾ ਤੇ ਹੀ ਹੌਸਲਾ ਛੱਡ ਦਈਏ, ਤਾਂ ਫਿਰ ਸਾਡੇ ਤੋਂ ਕਦੀ ਵੀ ਪੂਰੀਆਂ ਨਹੀਂ ਹੋਣੀਆਂ। ਤਾਂ ਸੰਗਤ ਜੀ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਕਹਿੰਦੇ ਕਿ ਮੰਗਣ ਲੱਗਿਆ ਤੇ ਸਾਡੇ ਕੋਲੋਂ ਸਭ ਕੁਝ ਮੰਗਦੇ ਹੋ, ਪਰ ਜਦੋਂ ਨਾਮ ਜਪਣ ਦੀ ਵਾਰੀ ਆਉਂਦੀ ਹੈ, ਉਦੋਂ ਸਭ ਪਿਛਾਂਹ ਹੋ ਜਾਂਦੇ ਹਨ, ਉਦੋਂ ਕੋਈ ਅੱਗੇ ਨਹੀਂ ਵੱਧਦਾ। ਤਾਂ ਪਰਮਾਤਮਾ ਜੀ ਕਹਿੰਦੇ ਕਿ ਤੁਸੀਂ ਅਨੇਕਾਂ ਪਦਾਰਥਾਂ ਦੀ ਮੰਗ ਕਰਦੇ ਹੋ ਜਾਂ ਨਹੀਂ ਕਰਦੇ, ਤਾਂ ਤੁਹਾਡੇ ਮੱਥੇ ਤੇ ਲਿਖੇ ਹੋਏ ਲੇਖ, ਤੁਹਾਡੀ ਕਿਸਮਤ ਤੁਹਾਨੂੰ ਉਹ ਚੀਜ਼ ਦੇ ਹੀ ਜਾਵੇਗੀ ਜੋ ਤੁਹਾਡੇ ਕਰਮਾਂ ਵਿੱਚ ਲਿਖਿਆ ਹੈ, ਉਹ ਭਾਵੇਂ ਤੁਸੀਂ ਮੰਗੋ ਜਾਂ ਨਾ ਮੰਗੋ। ਤਾਂ ਵਾਹਿਗੁਰੂ ਪਰਮਾਤਮਾ ਕਹਿੰਦੇ ਕਿ ਮਨੁੱਖਾ, ਜੇ ਤੂੰ ਕੁਛ ਮੰਗਣਾ ਹੈ ਤਾਂ ਉਥੋਂ ਨਾਮਦਾਨ ਦੀ ਦਾਤ ਮੰਗੋ, ਨਾਮ ਜਪਣ ਦੀ ਦਾਤ ਮੰਗੋ, ਸਿੱਖੀ ਦੀ ਦਾਤ ਮੰਗੋ। ਤਾਂ ਪਰਮਾਤਮਾ ਸਾਰਿਆਂ ਨੂੰ ਦਿੰਦਾ ਹੈ, ਅਤੇ ਜਿਹੜਾ ਮੰਗਦਾ ਹੈ ਉਸ ਨੂੰ ਵੀ, ਅਤੇ ਜਿਹੜਾ ਨਹੀਂ ਮੰਗਦਾ ਉਸ ਨੂੰ ਵੀ। ਤਾਂ ਸੰਗਤ ਜੀ, ਕਹਿਣ ਦਾ ਭਾਵ ਕਿ ਸਾਡੇ ਘਰਾਂ 'ਚ ਬੱਚੇ ਹੁੰਦੇ ਹਨ ਅਤੇ ਦੋ ਬੱਚੇ ਤਾਂ ਮੰਗਦੇ ਹੀ ਹਮੇਸ਼ਾ ਰਹਿੰਦੇ ਹਨ ਕਿ ਦੋ ਪੈਸੇ, ਦੋ ਪੈਸੇ। ਇੱਕ ਵਿਚਾਰਾ ਭੋਲਾ ਹੁੰਦਾ ਹੈ, ਉਹ ਮੰਗਦਾ ਹੀ ਨਹੀਂ। ਤਾਂ ਕੀ ਗੱਲ ਸੰਗਤ ਜੀ, ਆਪਾਂ ਉਹਦਾ ਧਿਆਨ ਨਹੀਂ ਰੱਖਦੇ? ਉਹਦਾ ਸਗੋਂ ਆਪਾਂ ਸਭ ਤੋਂ ਪਹਿਲਾਂ ਧਿਆਨ ਰੱਖਦੇ ਹਾਂ ਕਿ ਇਹ ਬੱਚਾ ਭੋਲਾ ਹੈ, ਮੰਗਦਾ ਨਹੀਂ, ਉਹਨੂੰ ਬਿਨਾਂ ਮੰਗਿਆ ਹੀ ਆਪਾਂ ਪੈਸੇ ਦੇ ਦਿੰਦੇ ਹਾਂ। ਤਾਂ ਸੰਗਤ ਜੀ, ਵਾਹਿਗੁਰੂ ਪਰਮਾਤਮਾ ਵੀ ਸਾਨੂੰ ਬਿਨਾਂ ਮੰਗਿਆ ਹੀ ਸਭ ਕੁਝ ਦੇ ਦਿੰਦੇ ਹਨ, ਆਪਾਂ ਨੂੰ ਮੰਗਣ ਦੀ ਲੋੜ ਨਹੀਂ ਹੈ ਜਾਂ ਦੱਸਣ ਦੀ ਲੋੜ ਨਹੀਂ ਹੈ। ਤਾਂ ਸੰਗਤ ਜੀ, ਇੱਕ ਮਨੁੱਖ ਸਾਰਾ ਦਿਨ ਬਹਿ ਕੇ ਪਾਠ ਕਰਦਾ ਹੈ, ਗੁਰੂ ਦੀ ਸਤਸੰਗ ਕਰਦਾ ਹੈ, ਗੁਰੂ ਦਾ ਨਾਮ ਜਪਦਾ ਹੈ, ਤਾਂ ਸੇਵਾ ਸਿਮਰਨ ਕਰਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਤੋਂ ਕੁਝ ਵੀ ਨਹੀਂ ਮੰਗਦਾ। ਤਾਂ ਸੰਗਤ ਜੀ, ਦੂਜੇ ਪਾਸੇ ਲੋਕ ਥੋੜ੍ਹਾ ਜਿਹਾ ਪਾਠ ਪੂਜਾ ਕਰਕੇ ਮੰਗਦੇ ਰਹਿੰਦੇ ਹਨ। ਤਾਂ ਸੰਗਤ ਜੀ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜਿਹੜਾ ਭੋਲਾ ਬਣ ਕੇ ਭੋਲਾ ਭਾ ਗੁਰੂ ਦੇ ਚਰਨਾਂ ਵਿੱਚ ਲੱਗ ਜਾਂਦਾ ਹੈ, ਵਾਹਿਗੁਰੂ ਉਸ ਨੂੰ ਹੀ ਜ਼ਿਆਦਾ ਦਿੰਦੇ ਹਨ। ਤਾਂ ਸੰਗਤ ਜੀ, ਆਪਾਂ ਵਾਹਿਗੁਰੂ ਤੋਂ ਕੁਛ ਮੰਗੀਏ ਜਾਂ ਨਾ ਮੰਗੀਏ, ਜੋ ਸਾਨੂੰ ਮਿਲਣਾ ਹੈ ਉਹ ਮਿਲ ਹੀ ਜਾਣਾ ਹੈ। ਤਾਂ ਵਾਹਿਗੁਰੂ ਜੀ ਕਹਿੰਦੇ, ਗੁਰਮੁਖ ਸਿੱਖ ਨਾਮ ਜਪ ਕੇ ਅਗਿਆਨ ਲੋਕ ਤੋਂ ਮੁਕਤ ਹੋ ਗਏ ਹਨ। ਤਾਂ ਸਾਧ ਸੰਗਤ ਜੀ, ਇਸ ਲਈ ਆਪਾਂ ਨੂੰ ਹਰ ਸਵਾਸ ਸਵਾਸ ਤੇ ਗੁਰੂ ਦਾ ਨਾਮ ਜਪਣਾ ਚਾਹੀਦਾ ਹੈ। ਤਾਂ ਸੰਗਤ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਤਾਂ ਸ਼ੇਅਰ ਕਰ ਦਿਓ।